ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ ਹੀ ਹੋਊਗੀ ਉਦੋਂ।
ਤੇ ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ।
ਤੇ ਫਿਰ ਲੀਕੇਜ ਦੇ ਕੇ ਹੀ ਜਾਂਦੇ
ਕਿਹਦਾ ਕੰਮ ਹੈ?
ਨਹੀਂ ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ ਜੀ ਚੈੱਕ।
ਇੱਕ ਮਿੰਟ ਰੱਬ ਨਾਲ, ਇੱਕ ਮਿੰਟ ਯਾਰ, ਇੱਕ ਮਿੰਟ। ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ, ਪਰ ਛੇ ਛੇ ਮਹੀਨੇ ਕਿਉਂ ਲੋਕਾਂ ਦੇ ਕੀ ਕਸੂਰ ਦੱਸੋ ਯਾਰ।
ਸਰ, ਨਹੀਂ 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 ਜਨਾਬ ਜੀ, ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ। ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ,
ਨਹੀਂ, ਇਹ ਫੋਨ ਹੀ ਨਹੀਂ ਚੱਕਦੇ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਦ ਕਰ ਛੱਡੀ ਸਾਰਿਆਂ ਨੇ ਯਾਰ।
ਜਿ ਜਿੱਥੋਂ ਪਤਾ ਲੱਗਦਾ। ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ ਨਹੀਂ, ਫੋਨ ਕੋਈ ਨਹੀਂ ਚੱਕਦਾ ਜੀ।
ਫਿਰ ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
ਨਹੀਂ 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 ਨਹੀਂ, ਫੋਨ ਫੋਨ ਕੋਈ ਨਹੀਂ ਚੱਕਦਾ।
ਭਾਜੀ, ਤਿੰਨ ਮਹੀਨੇ ਹੋ ਗਏ ਟੱਕਰਾਂ, ਤਿੰਨ ਮਹੀਨੇ, ਤਿੰਨ ਮਹੀਨੇ,
ਟੈਂਡਰ ਲੈਣੇ ਤੁਸੀਂ ਮਿੰਟ ਦੇ ਟੈਲਾਂ ਦਾ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮੱਲੇ ਤੁਹਾਡੇ ਕੋਲ
ਤੇ
ਤਿੰਨ
ਡੱਕਾ ਨੀ ਟੁੱਟਦਾ ਯਾਰ।
ਤੇ ਮੈਂ ਆਖਿਆ ਸੀ
ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡਿਆ ਜਿਹੜਾ ਕੋਈ ਨਾ ਲਿਆਵੇ?
ਤੇ ਮੈਂ ਕਿਹਾ ਵੀ ਅੱਜ
ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਭਾਜੀ ਤਿੰਨ, ਉਹ ਭਾਜੀ ਤਿੰਨ ਮਹੀਨੇ ਹੋ ਗਏ।
ਸਾਡੀ ਯਾਰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਠੀਕ ਕਰਾ ਲਓ
ਉਹਦਾ ਹਾਲੇ ਨਵੀਆਂ ਪੈਪਾਂ ਨੇ, ਨਵੀਆਂ ਪੈਪਾਂ ਹੁਣ ਪੰਦਰਾਂ ਦਿਨ ਬਾਅਦ।
ਤੇ ਨਵੀਂ ਪੈਪਾਂ ਪਾ ਲਓ। ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਕੀ ਕਰਾਵਾਂ ਦੱਸੋ ਯਾਰ।
ਇਹ ਛੇ ਮਹੀਨੇ ਤੋਂ ਪ੍ਰੋਬਲਮ ਆ ਰਹੀ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਓ ਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ ਪਾਣੀ ਪੀਂਦੇ ਪਏ ਦੱਸ।
ਐ ਨਾ ਕਰੋ ਯਾਰ, ਤੁਸੀਂ ਕਮਾਲ ਹੋ ਗਈ ਯਾਰ।
ਤੇ ਮੈਂ ਅ, ਅੱਜ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਜ਼ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ ਡੇਢ ਕਿਲੋ ਚਾਰ ਪਾਣਾ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਉਣਾ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ।
ਚੱਲ ਵੀ ਤੂੰ ਤਾਂ ਲੈ ਕੇ ਦੇ, ਮੈਂ ਚੱਲ ਮੈਂ
ਹੱਦ ਹੋ ਗਈ ਯਾਰ। ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਹੀ ਅਸੀਂ ਵੀ ਯਾਰ।
ਐਮਸੀਆਂ ਨੇ, MLA ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ।
ਹਾਂ। ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਭਾਈ, ਪਾਈਪਾਂ ਦਾ ਸੀਵਰੇਜ ਬੋਰਡ ਤੋਂ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਹਾਂ। ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ ਪੰਦਰਾਂ ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ ਖੜਾ।
ਕਿੰਦੇ ਆ? ਹਾਂ, ਤੇ ਸੜਕਾਂ ਮੈਨੂੰ ਇੱਕ ਗੱਲ ਤੁਸੀਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ,
ਟੈਂਡਰ
ਸੜਕਾਂ ਦੀ ਗੱਲ ਨਹੀਂ ਕਰਦੇ ਪਏ ਭਾਜੀ, ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ
ਫਿਰ ਪੱਟਣ ਲੱਗ ਪਏ ਪੰਦਰਾਂ ਦਿਨ ਬਾਅਦ।
ਬਾਈ ਜੀ, ਸੀਵਰੇਜ ਵਾਲਾ ਦੱਸੋ ਜਿਹੜਾ ਪੈਸੇ ਮੰਗਦੇ
ਗੱਲ ਨਹੀਂ ਕਰ ਰਹੇ।
ਦੱਸ ਰਹੇ ਦੱਸ ਰਹੇ
ਨੇ।
ਨੀਚੇ
ਬਿਲਕੁਲ ਨਾਲ ਹੀ ਆਪਣੇ ਵਾਲੀ ਗਲੀ 'ਚ ਦੋ ਮਿੰਟ ਆਣਾ
ਪੰਜ ਸਾਲ ਬੰਦੇ ਨੂੰ ਚਾਹੀਦਾ ਪੰਜ ਸੌ।
ਇਹਨੂੰ ਨਾ ਮੇਰੀ ਗੱਲ ਸੁਣਿਓ ਸਾਹਿਬ, ਇਹਦਾ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ ਬੇਟਾ।
ਆਕੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਅੱਕੇ।
ਪੰਜ ਸੌ ਹਜ਼ਾਰ ਜੋ ਕੰਮ ਹੋ ਜਾਂਦੇ ਨੇ, ਕੰਮ ਕਿਉਂ ਨਹੀਂ ਹੁੰਦੇ?
ਕਮਾਲ ਹੋ ਗਈ ਗੁਰਜੰਟ ਦੇ ਆਕੇ ਲੱਗ।
ਇਹ ਕਹਿੰਦਾ ਜੀ ਬਾਰਿਸ਼ ਵੇਲੇ ਚੱਲੇ।
ਪ੍ਰਧਾਨ ਜੀ, ਲਿਖ ਕੇ ਦੇ ਉਹਦਾ ਗੁਰਜੰਟ ਦਾ, ਲੈ ਉਹਨੂੰ ਤਾਂ ਤੋਰੀਏ।
ਲਓ,
ਹਾਂ, ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ ਜੀ। ਇਹਨੂੰ ਪੁੱਛੋ ਨਾ, ਮੋਟਰ ਚਲਾ ਚਲਾਣੀ ਤੇ ਕਹਿੰਦੇ ਫੋਨ ਹੀ ਨਹੀਂ ਆਉਂਦਾ ਟਾਈਮ ਤੇ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ? ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ, ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ ਬੁਲਾਓ ਉੱਥੇ ਕਮੇਟੀ।
ਇੱਕ ਮਿੰਟ ਦੋ ਮਿੰਟ ਸਾਡੀ ਗਲੀ ਜਾਓ, ਉੱਥੇ ਹਾਲਾਤ ਵੇਖੋ ਪਹਿਲਾਂ।
ਇੱਕ ਮਿੰਟ ਸਾਡੇ ਦੋ ਮਿੰਟ ਸਾਡੇ ਕਰ ਵੇਲੇ ਜਰਾ।
ਪਹਿਲਾਂ ਤਾਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ ਹੀ ਹੋਊਗੀ ਉਦੋਂ।
ਤੇ ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ।
ਤੇ ਫਿਰ ਲੀਕੇਜ ਦੇ ਕੇ ਹੀ ਜਾਂਦੇ
ਕਿਹਦਾ ਕੰਮ ਹੈ?
ਨਹੀਂ ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ ਜੀ ਚੈੱਕ।
ਇੱਕ ਮਿੰਟ ਰੱਬ ਨਾਲ, ਇੱਕ ਮਿੰਟ ਯਾਰ, ਇੱਕ ਮਿੰਟ। ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ?
ਸਰ, ਨਹੀਂ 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 ਜਨਾਬ ਜੀ, ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ
ਨਹੀਂ ਪਰ ਛੇ ਛੇ ਮਹੀਨੇ ਕਿਉਂ ਲੋਕਾਂ ਦਾ ਕੀ ਕਸੂਰ ਦੱਸੋ ਯਾਰ?
ਨਹੀਂ, ਇਹ ਫੋਨ ਹੀ ਨਹੀਂ ਚੱਕਦੇ।
ਜਨਾਬ, ਜਿ ਜਿੱਥੋਂ ਪਤਾ ਲੱਗਦਾ ਫੋਨ ਜੀ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਦ ਕਰ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ ਨਹੀਂ, ਫੋਨ ਕੋਈ ਨਹੀਂ ਚੱਕਦਾ ਜੀ।
ਫਿਰ ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ
ਨਹੀਂ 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 ਨਹੀਂ, ਫੋਨ
ਭਾਜੀ, ਤਿੰਨ
ਯਾਰ।
ਫੋਨ ਕੋਈ ਨਹੀਂ ਚੱਕਦਾ।
ਮਹੀਨੇ ਹੋ ਗਏ ਟੱਕਰਾਂ, ਤਿੰਨ ਮਹੀਨੇ ਤਿੰਨ ਮਹੀਨੇ
ਟੈਂਡਰ ਲੈਣੇ ਤੁਸੀਂ ਮਿੰਟ ਤੇ ਟਾਈਲਾਂ ਤੇ ਲਾ, ਰਾਤੋਂ ਰਾਤ ਲਾ ਦਿੰਦੇ। ਆਦੇ ਮੱਲੇ ਤੁਹਾਡੇ ਕੋਲ
ਤੇ
ਤਿੰਨ
ਡੱਕਾ ਨੀ ਟੁੱਟਦਾ ਯਾਰ।
ਤੇ ਮੈਂ ਆਖਿਆ ਸੀ
ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡਿਆ ਜਿਹੜਾ ਆਪਾਂ ਨਾ ਲਿਆਵੇ?
ਤੇ ਮੈਂ ਕਿਹਾ ਵੀ ਅੱਜ
ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਭਾਜੀ ਤਿੰਨ ਉਹ ਭਾਜੀ, ਤਿੰਨ ਮਹੀਨੇ ਹੋ ਗਏ।
ਸਾਡੀ ਯਾਰ ਤਿੰਨ ਮਹੀਨੇ ਹੋ ਗਏ, ਤਿੰਨ ਮਹੀਨੇ ਠੀਕ ਕਰਾ ਲਓ
ਉਹਦਾ ਹਾਲੇ ਨਵੀਆਂ ਪੈਪਾਂ ਨੇ, ਨਵੀਆਂ ਪੈਪਾਂ ਹੁਣ ਪੰਦਰਾਂ ਦਿਨ ਬਾਅਦ।
ਤੇ ਨਵੀਂ ਪੈਪਾਂ ਪਾ ਲਓ। ਨਹੀਂ, ਇੱਕ ਮਿੰਟ, ਇੱਕ ਮਿੰਟ ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ।
ਅੱਜ ਪੰਜ
ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ?
ਭਾਜੀ, ਇਹ ਛੇ ਮਹੀਨਿਆਂ ਤੋਂ ਪ੍ਰੋਬਲਮ ਆ ਗਈ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ ਪਾਣੀ ਪੀਂਦੇ ਪਏ ਆ, ਦੱਸ।
ਐ ਨਾ ਕਰੋ ਯਾਰ, ਤੁਸੀਂ ਕਮਾਲ ਹੋ ਗਈ ਯਾਰ।
ਤੇ ਮੈਂ ਅ, ਅੱਜ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਜ਼ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ ਡੇਢ ਕਰੋੜ ਚਾਰ ਪਾਣੇ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਉਣਾ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ।
ਚੱਲ ਰਿੰਕੂ, ਤੇ ਲੈ ਕੇ ਤੇ ਮਿਸਾਲ ਮੈਂ
ਹੱਦ ਹੋ ਗਈ ਯਾਰ। ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਹੀ ਅਸੀਂ ਵੀ ਯਾਰ।
ਐਮਸੀਆਂ ਨੇ, MLA ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ?
ਹਾਂ। ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਭਰਾ ਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਭਾਈ, ਪਾਈਪਾਂ ਦਾ ਸੀਵਰੇਜ ਬੋਰਡ ਕੋ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਮੈਂ ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ ਪੰਦਰਾਂ ਦਿਨ ਬਾਅਦ ਪਾਈਪਾਂ ਪਾਣੀਆਂ ਆ, ਕੋਲ ਖੜਾ।
ਕਿੰਨੇ ਆ? ਹਾਂ ਤੇ ਸੜਕਾਂ ਮੈਨੂੰ ਇੱਕ ਗੱਲ ਤੋਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ,
ਟੈਂਡਰ ਉਹ
ਸੜਕਾਂ ਦੀ ਗੱਲ ਨਹੀਂ ਕਰਦੇ ਪਏ ਭਾਜੀ, ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ ਗੱਲ ਨਹੀਂ ਕਰ ਰਹੇ।
ਫਿਰ ਪੱਟਣ ਲੱਗ ਪਏ ਪੰਦਰਾਂ ਦਿਨ ਬਾਅਦ ਯਾਰ।
ਦੱਸ ਰਹੇ ਦੱਸ ਰਹੇ ਸੀਵਰੇਜ
ਨੀਚੇ ਵਾਲਾ ਜ਼ੀਰੋ ਟੈਂਡਰ।
ਬਿਲਕੁਲ ਨਾਲ ਹੀ ਏਜੰਟ ਦਾ ਕਸੂਰ ਜੇ।
ਇਹਨੂੰ ਨਾ ਮੇਰੀ ਗੱਲ ਸੁਣਿਓ ਸਭ, ਇਹਦਾ ਲਿਖ ਕੇ ਦੇ ਗੁਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗੁਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਉਹਨਾਂ ਦੇ, ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ ਬੇਟਾ।
ਆਕੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਅੱਖੇ।
ਪੰਜ ਸੌ ਹਜ਼ਾਰ ਜੋ ਕੰਮ ਹੋ ਜਾਂਦੇ ਨੇ, ਕੰਮ ਕਿਉਂ ਨਹੀਂ ਹੁੰਦੇ?
ਕਮਾਲ ਹੋ ਗਈ ਗੁਰਜੰਟ ਦੇ ਆਖੇ ਲੱਗ।
ਇਹ ਕਹਿੰਦਾ ਜੀ ਬਾਰਿਸ਼ ਵੇਲੇ ਚੱਲਦੇ
ਪ੍ਰਧਾਨ ਜੀ, ਲਿਖ ਕੇ ਦਿਓ ਤਾਂ ਗੁਰਜੰਟ ਦਾ, ਲੈ ਉਹਨਾਂ ਦਾ ਤੋਰੀਏ।
ਲਓ।
ਹਾਂ, ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ ਜੀ, ਇਹਨੂੰ ਪੁੱਛੋ ਨਾ, ਮੋਟਰ ਚਲਾ ਚਲਾਣੀ ਤੇ ਕਹਿੰਦੇ ਫੋਨ ਹੀ ਨਹੀਂ ਆਉਂਦਾ ਕੰਮ ਤੇ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ? ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ, ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ, ਬੁਲਾਓ ਉੱਥੇ ਕਮੇਟੀ।
ਇੱਕ ਮਿੰਟ,
ਇੱਕ ਮਿੰਟ, ਸਾਡੇ ਦੋ ਮਿੰਟ ਸਾਡੇ ਘਰ ਬਦਲ ਗਏ।
ਦੋ ਮਿੰਟ ਸਾਡੀ ਗਲੀ ਜਾਓ, ਉੱਥੇ ਹਾਲਾਤ ਵੇਖੋ ਪਹਿਲਾਂ।